ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਇੱਕ ਸੌ ਅਠਤਾਲੀਵਾਂ ਦਿਨ, ਸੌ ਦਿਨ ਸੌ ਡਿਫਰੈਂਟ ਸਟਾਈਲਸ ਆਫ ਟਰਬਨ ਦੁਮਾਲਾ ਸਾਹਿਬ ਅਤੇ ਪਰਨੇ ਸਜਾ ਕੇ ਦਿਖਾਉਣ ਦਾ। ਅੱਜ ਤੁਹਾਡੇ ਲਈ ਲੈ ਕੇ ਆਏ ਜੀ, ਦੋਨਾਂ ਸਾਈਡਾਂ ਤੋਂ ਪਲੇਨ ਪੱਗ ਹੋਵੇਗੀ, ਕੋਈ ਵੀ ਪੇਚ ਨਹੀਂ ਹੋਵੇਗਾ ਦਸਤਾਰ ਦੇ ਵਿੱਚ। ਇਹੋ ਜਿਹੀਆਂ ਦਸਤਾਰਾਂ ਨਾ ਮੈਂ ਛੋਟੇ ਹੁੰਦੇ ਨਾ ਕਈ ਉਮਰਦਰਾਜ ਬੰਦਿਆਂ ਦੇ ਸਜਾਈਆਂ ਦੇਖੀਆਂ ਸੀਗੀਆਂ। ਇੱਕ ਗੱਲ ਹੋਰ ਮੇਰੇ ਵੀਰੋ, ਮੈਨੂੰ ਇਹ ਨਹੀਂ ਪਤਾ ਉਹ ਦਸਤਾਰ ਕਿਵੇਂ ਸਜਾਉਂਦੇ ਸਨ। ਸਾਰੀਆਂ ਚੀਜ਼ਾਂ ਨਾ ਮੈਂ ਤੁਹਾਨੂੰ ਆਪਣੇ ਹਿਸਾਬ ਨਾਲ ਕਰਕੇ ਦਿਖਾਊਂਗਾ, ਸ਼ੇਪ ਉਹਨਾਂ ਵਰਗੀ ਸਜਾ ਕੇ ਦਿਖਾਊਂਗਾ। ਅਖੀਰਲੇ ਪੱਲੇ ਨਾਲ ਸਾਰੀ ਦਸਤਾਰ ਨੂੰ ਉੱਪਰ ਤੱਕ ਢੱਕ ਦਵਾਂਗਾ। ਦਸਤਾਰ ਨੂੰ ਚੰਗੀ ਤਰ੍ਹਾਂ ਸਮਝਣ ਲਈ ਕੋਈ ਵੀ ਪਾਰਟ ਸਕਿਪ ਨਾ ਕਰਿਓ, ਸਾਰੀਆਂ ਚੀਜ਼ਾਂ ਡਿਟੇਲ 'ਚ ਦੱਸੀਆਂ ਜਾਣਗੀਆਂ ਤੁਹਾਨੂੰ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਇਸ ਦਸਤਾਰ ਲਈ ਜਿਹੜੀ ਪੂਣੀ ਹੋਵੇਗੀ ਸਿੰਪਲ ਤਰੀਕੇ ਨਾਲ ਕੀਤੀ ਹੋਈ ਹੈ। ਤੁਸੀਂ ਮੇਰੀ ਕੋਈ ਵੀ ਵੀਡੀਓ ਦੇਖ ਲਓ, ਉਹਦੇ ਵਿੱਚ ਲਗਭਗ ਇੱਕ ਡੇਢ ਗਿੱਠ ਇੰਚ ਚੌੜੀ ਪੂਣੀ ਹੋਵੇਗੀ ਨਾ ਜਿਹੜੀ, ਉਸੇ ਢੰਗ ਨਾਲ ਪੂਣੀ ਕਰ ਲੈਣੀ ਹੈ। ਸਿਰ ਦੇ ਵਿਚਕਾਰ ਫਿਰ ਜੂੜਾ ਸਾਹਿਬ ਕਰਕੇ ਨਾਲ ਕੰਘਾ ਸਾਹਿਬ ਨੂੰ ਰੱਖ ਕੇ ਇਸ ਤਰੀਕੇ ਨਾਲ ਬੇਸ ਸਜਾ ਲੈਣਾ ਹੈ। ਕੋਈ ਵੀ ਐਕਸਟਰਾ ਬੇਸ ਜਾਂ ਐਕਸਟਰਾ ਕੱਪੜਾ ਨਹੀਂ ਰੱਖਣਾ ਸੀ ਸਾਈਡਾਂ ਤੇ, ਕਿਉਂਕਿ ਜਿਹੜਾ ਅਸੀਂ ਦਸਤਾਰ ਸਜਾਉਣ ਦਾ ਤਰੀਕਾ ਯੂਜ਼ ਕਰਾਂਗੇ ਉਹਦੇ ਵਿੱਚ ਆਟੋਮੈਟਿਕਲੀ ਦਸਤਾਰ ਤੁਹਾਡੀ ਦੋਨਾਂ ਸਾਈਡਾਂ ਤੋਂ ਲਗਭਗ ਬਰਾਬਰ ਹੀ ਬਾਹਰ ਆਵੇਗੀ। ਪਿਛਲੇ ਹਿੱਸੇ ਤੋਂ ਦੋ ਗੱਠਾਂ ਮਾਰ ਕੇ ਪਟਕੇ ਨੂੰ ਇਸ ਢੰਗ ਦੇ ਨਾਲ ਖਿੱਚ ਲੈਣਾ ਆ। ਫਿਰ ਸਿਲਾਈ ਦੀ ਮਦਦ ਨਾਲ ਤੁਸੀਂ ਹਰ ਇੱਕ ਹਿੱਸੇ ਤੋਂ ਕੇਸਾਂ ਨੂੰ ਚੰਗੀ ਤਰ੍ਹਾਂ ਅੰਦਰ ਕਰ ਦੇਣਾ ਆ। ਮੈਂ ਨਾ ਤੁਹਾਨੂੰ ਜ਼ਿਆਦਾ ਪੇਚਾਂ ਵਾਲੀਆਂ ਦਸਤਾਰਾਂ ਵੀ ਬਹੁਤ ਸਿਖਾ ਦਿੱਤੀਆਂ ਹੋਈਆਂ, ਪੇਚਾਂ ਵਿੱਚੋਂ ਪੇਚ ਵਾਲੀਆਂ ਦਸਤਾਰਾਂ ਵੀ, ਅੱਧੇ ਪੇਚਾਂ ਵਾਲੀਆਂ ਵੀ, ਪੇਚਾਂ ਤੇ ਵਟਾਂ ਵਾਲੀਆਂ ਵੀ, ਪੇਚਾਂ ਤੇ ਬਿੰਦੀਆਂ ਵਾਲੀਆਂ ਦਸਤਾਰਾਂ ਵੀ। ਸਾਡਾ ਮੇਨ ਮਕਸਦ ਇਹੀ ਸੀਗਾ ਕਿ ਅਸੀਂ ਤੁਹਾਨੂੰ ਨਾ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਈਏ। ਅੱਜ ਸਾਡੀ ਜਿਹੜੀ ਦਸਤਾਰ ਹੈ, ਇਹ ਸਾਰੀਆਂ ਦਸਤਾਰਾਂ ਨਾਲੋਂ ਥੋੜ੍ਹੀ ਜਿਹੀ ਡਿਫਰੈਂਟ ਹੋਵੇਗੀ ਦੇਖਣ ਦੇ ਲਈ, ਇਸ ਲਈ ਥੋੜ੍ਹਾ ਧਿਆਨ ਨਾਲ ਵੀਡੀਓ ਨੂੰ ਦੇਖਿਓ ਤੇ ਸਮਝਿਓ। ਤੇ ਜੇ ਕੋਈ ਚੀਜ਼ ਨਾ ਸਮਝ ਆਈ ਹੋਵੇ ਤਾਂ ਉਹਨੂੰ ਕਮੈਂਟ ਕਰ ਦਿਓ, ਤੁਹਾਡੇ ਕਮੈਂਟਾਂ ਦਾ ਅਸੀਂ ਜਵਾਬ ਦੇਵਾਂਗੇ ਜ਼ਰੂਰ। ਹੁਣ ਦੇਖੋ, ਅਸੀਂ ਪਟਕੇ ਨੂੰ ਇਸ ਤਰੀਕੇ ਨਾਲ ਸਜਾ ਲਿਆ ਹੋਇਆ, ਖੱਬੇ ਪਾਸੇ ਕੰਨ ਦੇ ਉੱਤੋਂ ਖਿੱਚ ਕੇ ਬਾਕੀ ਪੱਲੇ ਨੂੰ ਅਸੀਂ ਅੰਦਰ ਕਰ ਦਿੱਤਾ ਹੋਇਆ। ਹੁਣ ਅਸੀਂ ਇਹਦੇ ਉੱਪਰੋਂ ਜੀ ਇੱਕ ਪੰਜਾਹ ਸਜਾਵਾਂਗੇ ਜਿਹੜੀ ਅਸੀਂ ਦਿਖਾਣੀ ਹੈ। ਪੰਜਾਹ ਥੋੜ੍ਹੀ ਜਿਹੀ ਉਸ ਹਿਸਾਬ ਨਾਲ ਸਜਾਇਓ ਕਿ ਜਿੰਨੀ ਕੁ ਤੁਸੀਂ ਲੰਬੀ ਦਿਖਾਣੀ ਹੈ ਤੇ ਜਿੰਨੀ ਤੁਸੀਂ ਚੌੜੀ ਦਿਖਾਣੀ ਹੈ। ਜੇਕਰ ਤੁਸੀਂ ਪੰਜਾਹ ਵੱਡੀ ਦਿਖਾਣੀ ਹੈ ਤਾਂ ਪੰਜਾਹ ਨੂੰ ਥੋੜ੍ਹਾ ਨੀਵਾਂ ਬੰਨ੍ਹ ਲਿਓ, ਜੇ ਪੰਜਾਹ ਛੋਟੀ ਦਿਖਾਣੀ ਹੈ ਤਾਂ ਥੋੜ੍ਹੀ ਜਿਹੀ ਉੱਚੀ ਪੰਜਾਹ ਬੰਨ੍ਹ ਲਿਓ। ਪਿਛਲੇ ਹਿੱਸੇ ਤੇ ਨਾ ਇੱਕ ਗੱਠ ਮਾਰ ਕੇ ਦੋਨਾਂ ਸਾਈਡਾਂ ਤੋਂ ਕੱਪੜਾ ਅੰਦਰ ਕਰਕੇ ਉਸ ਮਾਲਕ ਦਾ ਨਾਮ ਲੈ ਕੇ ਦਸਤਾਰ ਸਜਾਉਣੀ ਸ਼ੁਰੂ ਕਰਾਂਗੇ। ਹੁਣ ਦਸਤਾਰ ਨੂੰ ਸਜਾਉਣਾ ਕਿੱਦਾਂ ਹੈ? ਦੇਖੋ, ਪਹਿਲਾ ਪੱਲਾ ਮੂੰਹ ਦੇ ਵਿੱਚ ਫੜ ਕੇ ਨਾ ਇਸ ਢੰਗ ਨਾਲ ਤੁਸੀਂ ਪਹਿਲੇ ਪੱਲੇ ਨੂੰ ਲਗਾਉਣਾ ਆ। ਤੇ ਆਪਣੀ ਇਹ ਦਸਤਾਰ ਅੱਠ ਮੀਟਰ ਰੂਬੀਆ ਵੈਲ ਕੈਮੀਕਲ ਕੱਪੜਾ ਆ ਜੀ। ਸਿੰਪਲ ਤੁਸੀਂ ਦੇਖਿਆ ਹੋਣਾ ਜਿਹੜੀ ਮੈਂ ਆਪਣੇ ਫਾਦਰ ਸਾਹਿਬ ਵਰਗੀ ਦਸਤਾਰ ਸਜਾ ਕੇ ਦਿਖਾਈ ਸੀ ਨਾ ਤੁਹਾਨੂੰ ਮਰੋੜੀ ਵਾਲੀ, ਉਹਦਾ ਲਿੰਕ ਵੀ ਮੈਂ ਨੀਚੇ ਡਿਸਕ੍ਰਿਪਸ਼ਨ 'ਚ ਦੇ ਦਾਂਗਾ। ਜਿਵੇਂ ਉਹ ਦਸਤਾਰ ਸਜਾਈ ਸੀ, ਇਹ ਦਸਤਾਰ ਸਜਾਣੀ ਉੱਦਾਂ ਹੀ ਆ। ਪਹਿਲੇ ਪੇਜ ਨੂੰ ਦੇਖੋ ਸਾਫ਼ ਕਰਕੇ ਅਸੀਂ ਐਜ਼ it is ਲਗਾਤਾ ਹੋਇਆ ਅੱਖ ਨੂੰ ਢੱਕ ਕੇ। ਸੱਜੇ ਪਾਸੇ ਹੁਣ ਜਿਹੜੇ ਪੱਲੇ ਲੈ ਕੇ ਆਣੇ ਆ, ਦੋਨੋਂ ਪੱਲੇ ਬਰਾਬਰ ਕਰਕੇ ਇਹਨੂੰ ਥੋੜ੍ਹਾ ਉੱਚਾ ਲਗਾਵਾਂਗੇ। ਹੁਣ ਅਸੀਂ ਸਾਰੇ ਪੇਚ ਮਰੋੜੀ ਦੇ ਕੇ ਹੀ ਲਗਾਣੇ ਆ। ਜਦੋਂ ਅਸੀਂ ਮਰੋੜੀ ਦੇ ਕੇ ਨਾ ਇੱਦਾਂ ਨੀਚੇ ਦੇਖੋ ਬਾਹਰਲਾ ਪੱਲਾ ਸਿੰਗਲ ਪੱਲਾ ਫੜਿਆ ਅੰਦਰੋਂ, ਇਹਨੂੰ ਨੀਚੋਂ ਜੀ ਘੁਮਾ ਕੇ ਉੱਪਰੋਂ ਲੈ ਕੇ ਆਉਣਾ ਆ। ਤੁਸੀਂ ਦੇਖਿਆ ਹੋਣਾ ਤੁਹਾਡੇ ਚੋਂ ਕਈ ਨਾ ਮੇਰੇ ਵੀਰਾਂ ਦੇ ਫਾਦਰ ਸਾਹਿਬ ਇਹ ਇੱਦਾਂ ਦੀ ਦਸਤਾਰ ਸਜਾਉਂਦੇ ਹੋਣੇ ਆ ਮਰੋੜੀ ਵਾਲੀ, ਤੇ ਕਈਆਂ ਦੇ ਫਾਦਰ ਸਾਹਿਬ ਜਿਹੜੀ ਮੈਂ ਦਸਤਾਰ ਸਜਾ ਕੇ ਦਿਖਾਣੀ ਆ ਤੁਹਾਨੂੰ ਉੱਦਾਂ ਦੀ ਦਸਤਾਰ ਵੀ ਸਜਾਉਂਦੇ ਹੋਣੇ ਆ, ਪਲੇਨ ਜਿਹੜੀ ਹੋਵੇ ਦੋਨਾਂ ਸਾਈਡਾਂ ਤੋਂ। ਹੁਣ ਪਹਿਲਾਂ ਦੇਖੋ ਆਪਾਂ ਪੇਚਾਂ ਵਾਲੀ ਦਸਤਾਰ ਸਜਾ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਦਸਤਾਰ ਦੀ ਸ਼ੇਪ ਬਣਾਉਣੀ ਹੈ, ਜਿੱਦਾਂ ਜਿੱਦਾਂ ਅਸੀਂ ਪੇਚ ਬਣਾ ਰਹੇ ਹਾਂ ਦੋਨਾਂ ਸਾਈਡਾਂ ਤੋਂ ਸ਼ੇਪ ਬਣਾਉਣੀ ਹੈ, ਤੇ ਫਿਰ ਅਖੀਰਲੇ ਪੱਲਿਆਂ ਨਾਲ ਦੋਨਾਂ ਸਾਈਡਾਂ ਤੋਂ ਦਸਤਾਰ ਨੂੰ ਢਕਣਾ ਆ। ਧਿਆਨ ਰੱਖਿਓ, ਪਹਿਲਾਂ ਇਹ ਚੀਜ਼ ਸਮਝ ਲਓ, ਫਿਰ ਉਸ ਤੋਂ ਬਾਅਦ 'ਚ ਉਹ ਚੀਜ਼ ਕਰਨੀ ਆ ਅਸੀਂ। ਸੱਜੇ ਪਾਸਿਓਂ ਦੇਖੋ ਆਪਣੇ ਪੱਲੇ ਥੋੜ੍ਹੇ ਜਿਹੇ ਬਰਾਬਰ ਬਰਾਬਰ ਆ ਰਹੇ, ਥੋੜ੍ਹੇ ਥੋੜ੍ਹੇ ਨੀਵੇਂ ਕਰਕੇ ਲਗਾਉਣੇ ਆ ਤਾਂ ਜੋ ਦੋਨਾਂ ਸਾਈਡਾਂ ਤੋਂ ਦਸਤਾਰ ਆਪਣੀ ਬਰਾਬਰ ਬਾਹਰ ਜੀ ਲੱਗੇ।
ਇਸੇ ਢੰਗ ਨਾਲ ਦੋਨੋਂ ਪੱਲੇ ਬਰਾਬਰ ਕਰਕੇ ਨਿਚਲੇ ਪੱਲੇ ਨੂੰ ਨੀਚੋਂ ਜੀ ਘੁਮਾ ਕੇ ਨਾ ਅੰਦਰੋਂ ਜੀ ਉੱਪਰੋਂ ਲੈ ਕੇ ਆਉਣਾ ਆ। ਇਸ ਢੰਗ ਨਾਲ ਪੱਲੇ ਨੂੰ ਖਿੱਚ ਕੇ ਅਤੇ ਪਲੇਨ ਕਰਨ ਤੋਂ ਬਾਅਦ 'ਚੋਂ ਸ਼ੇਪ ਬਣਾਉਂਦੇ ਹੋਏ ਪੱਲਿਆਂ ਨੂੰ ਲਗਾਉਣਾ ਆ। ਨਾ ਤਾਂ ਕਿਤੇ ਡੁੰਗ ਪਵੇ, ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਣਾ ਆ। ਪੱਲਿਆਂ ਦੀ ਜਿਹੜੀ ਸਪੇਸ ਆ ਉਹਦੇ ਵੱਲ ਨਹੀਂ ਧਿਆਨ ਦੇਣਾ ਅਸੀਂ, ਕਿਉਂਕਿ ਆਪਾਂ ਇਹ ਲੜ ਦਿਖਾਣੇ ਨਹੀਂ ਹੈਗੇ, ਇਹਨਾਂ ਨੂੰ ਸਾਰਿਆਂ ਨੂੰ ਢੱਕ ਦੇਣਾ ਅਸੀਂ ਬਾਅਦ ਦੇ ਵਿੱਚ। ਮੇਨ ਗੱਲ ਇਹ ਆ, ਆਪਾਂ ਪੱਲੇ ਥੋੜ੍ਹੇ ਜਿਹੇ ਉੱਚੇ ਉੱਚੇ ਕਰਕੇ ਲਗਾਉਣੇ ਆ ਤਾਂ ਜੋ ਦਸਤਾਰ ਦੀ ਜਿਹੜੀ ਸ਼ੇਪ ਬਣ ਸਕੇ। ਅੰਦਰੋਂ ਜੀ ਪੱਲੇ ਨੂੰ ਖਿੱਚਾਂਗੇ, ਉਸ ਹਿਸਾਬ ਨਾਲ ਕੱਪੜੇ ਨੂੰ ਐਡਜਸਟ ਕਰਾਂਗੇ ਜਿੱਥੇ ਕੱਪੜੇ ਦੀ ਲੋੜ ਆ। ਡੁੰਗ ਨਹੀਂ ਪੈਣ ਦੇਣਾ ਕਿਤੇ, ਹਮੇਸ਼ਾ ਧਿਆਨ ਰੱਖਣਾ ਇਸ ਚੀਜ਼ ਦਾ। ਅੰਦਰੋਂ ਜੀ ਕੱਪੜੇ ਨੂੰ ਹਮੇਸ਼ਾ ਖੋਲ੍ਹ ਕੇ ਉੱਥੇ ਲਗਾਉਣਾ ਹੈ ਜਿੱਥੇ ਕੱਪੜੇ ਦੀ ਜ਼ਿਆਦਾ ਲੋੜ ਆ। ਫਿਰ ਪਿਛਲੇ ਹਿੱਸੇ ਤੋਂ ਜਾ ਕੇ ਦਸਤਾਰ ਨੂੰ ਅਸੀਂ ਪਿੰਚ ਕਰ ਦੇਣਾ ਆ। ਨਾਲ ਦੀ ਨਾਲ ਥੋੜ੍ਹਾ ਜਿਹਾ ਦੱਬਾਂਗੇ ਦਸਤਾਰ ਨੂੰ ਫਰੰਟ ਤੋਂ। ਪਹਿਲਾਂ ਤਾਂ ਤੁਹਾਨੂੰ ਲੱਗੇਗੀ ਦਸਤਾਰ ਥੋੜ੍ਹੀ ਜਿਹੀ ਉੱਚੀ ਜਾ ਰਹੀ ਹੈ, ਬਟ ਨਹੀਂ, ਜਦੋਂ ਅਸੀਂ ਐਕਚੁਅਲ ਦੇ ਵਿੱਚ ਤੁਹਾਨੂੰ ਦਸਤਾਰ ਅਖੀਰਲੇ ਲੜ 'ਤੇ ਲੈ ਕੇ ਜਾਵਾਂਗੇ ਨਾ, ਉਦੋਂ ਤੁਹਾਨੂੰ ਪਤਾ ਲੱਗੇਗਾ ਕਿ ਆਪਣੀ ਦਸਤਾਰ ਸਹੀ ਪੋਜੀਸ਼ਨ 'ਤੇ ਹੈ। ਹੁਣ ਦੋਨੋਂ ਪੱਲੇ ਅਸੀਂ ਫਿਰ ਬਰਾਬਰ ਕੀਤੇ ਆ। ਦੇਖੋ ਪੱਲੇ ਆਪਾਂ ਜ਼ਿਆਦਾ ਮੋਟੇ ਨਹੀਂ ਕਰਨੇ ਉੱਪਰੋਂ ਜੀ, ਕਿਉਂਕਿ ਇਹਨੂੰ ਢੱਕਣ ਵੇਲੇ ਧਿਆਨ ਰੱਖਣਾ ਪੈਣਾ ਸਾਨੂੰ ਬਹੁਤ। ਹੁਣ ਦੇਖੋ ਇਸ ਪੱਲੇ ਨੂੰ ਵੀ ਖੋਲ੍ਹਿਆ, ਖੋਲ੍ਹ ਕੇ ਅਸੀਂ ਇਹਨੂੰ ਨੀਚੋਂ ਜੀ ਘੁਮਾ ਕੇ ਉੱਪਰੋਂ ਲੈ ਕੇ ਆਉਣਾ ਹੈ। ਧਿਆਨ ਰੱਖਣਾ ਹੈ ਤੁਸੀਂ ਕਿ ਇਹ ਨਾ ਕਰਿਓ ਕਿ ਤੁਸੀਂ ਵੀਡੀਓ ਸਕਿੱਪ ਕਰ ਦਿਓ। ਜੇ ਵੀਡੀਓ ਸਕਿੱਪ ਕਰੋਗੇ ਤਾਂ ਤੁਹਾਨੂੰ ਸ਼ੇਪ ਬਣਾਉਣੀ ਨਹੀਂ ਆਉਣੀ। ਬੇਸ਼ੱਕ ਦੀ ਤੁਸੀਂ ਆਖਰੀ ਲੜ ਦੇਖ ਲਿਓ, ਸ਼ੇਪ ਬਣਾਉਣ ਲਈ ਤੁਹਾਨੂੰ ਇਹ ਸਾਰੇ ਲੜ ਦੇਖਣੇ ਪੈਣੇ ਨੇ। ਹੁਣ ਇਸ ਪੱਲੇ ਨੂੰ ਵੀ ਘੁਮਾ ਕੇ ਇਸ ਤਰੀਕੇ ਨਾਲ ਲੈ ਕੇ ਆਇਆ ਮੈਂ। ਇਹਨੂੰ ਦੇਖੋ ਆਪਾਂ ਪਿੰਚ ਕਰਕੇ ਇਹਦਾ ਵੀ ਨੋਰਮਲ ਪੇਚ ਬਣਾ ਕੇ ਰੱਖਣਾ ਆ ਅਸੀਂ। ਇਹਦਾ ਪੇਚ ਅਸੀਂ ਘੁਮਾ ਕੇ ਕਿਉਂ ਲੈ ਕੇ ਆ ਰਹੇ ਹਾਂ? ਕਿਉਂਕਿ ਨਾ ਇਹਦੇ ਨਾਲ ਦਸਤਾਰ ਦੀ ਜਿਹੜੀ ਸ਼ੇਪ ਆ ਉਹ ਸਾਡੀ ਦੋਨਾਂ ਸਾਈਡਾਂ ਤੋਂ ਬਰਾਬਰ ਜੀ ਬਣੇਗੀ। ਉੱਪਰ ਨੂੰ ਪੱਲਿਆਂ ਨੂੰ ਖਿੱਚਾਂਗੇ, ਖਿੱਚ ਕੇ ਉੱਪਰੋਂ ਜੀ ਇਸ ਤਰੀਕੇ ਨਾਲ ਇਕੱਠਾ ਕਰ ਦੇਵਾਂਗੇ। ਹਰ ਇੱਕ ਪੇਚ ਨੂੰ ਅਗਲੇ ਲਾਏ ਪੇਚ ਨਾਲੋਂ ਥੋੜ੍ਹਾ ਉੱਚਾ ਕਰਕੇ ਲਗਾਵਾਂਗੇ। ਇਹਦੇ ਨਾਲ ਦਸਤਾਰ ਦੀ ਸ਼ੇਪ ਦੇਖੋ ਦੋਨਾਂ ਸਾਈਡਾਂ ਤੋਂ ਬਰਾਬਰ ਆ ਰਹੀ ਆ। ਥੋੜ੍ਹਾ ਖਿੱਚ ਕੇ ਪੱਲਿਆਂ ਨੂੰ ਲਗਾਉਣਾ ਆ ਤੇ ਫਿਰ ਪਿੱਛੋਂ ਜੀ ਆਪਾਂ ਪੇਚ ਨੂੰ ਪਿੰਚ ਕਰ ਦੇਣਾ ਇਸ ਤਰੀਕੇ ਨਾਲ। ਇਸ ਦਸਤਾਰ ਨੂੰ ਤੁਸੀਂ ਸਾਰੇ ਇਸੇ ਢੰਗ ਨਾਲ ਹੀ ਸਜਾਉਣਾ ਹੈ। ਬਸ ਦਸਤਾਰ ਤੁਹਾਡੀ ਟਾਈਟ ਹੋਣੀ ਚਾਹੀਦੀ ਹੈ, ਦਸਤਾਰ ਤੁਹਾਡੀ ਢਿੱਲੀ ਨਹੀਂ ਹੋਣੀ ਚਾਹੀਦੀ। ਤੇ ਅੱਜ ਵੀਰੋ ਸਾਡਾ ਹੈਗਾ ਇੱਕ ਸੌ ਅੜਤਾਲੀਵਾਂ ਦਿਨ। ਅਸੀਂ ਤੁਹਾਨੂੰ ਪਿਛਲੇ ਇੱਕ ਸੌ ਅੜਤਾਲੀ ਦਿਨ ਤੋਂ ਲਗਾਤਾਰ ਰੋਜ਼ ਇੱਕ ਨਵਾਂ ਸਟਾਈਲ ਸਜਾ ਕੇ ਦਿਖਾ ਰਹੇ ਹਾਂ ਤੇ ਨਾਲ ਨਾਲ ਸਿਖਾ ਵੀ ਰਹੇ ਹਾਂ। ਇਸ ਲਈ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਨਾ ਕੀਤਾ ਮੇਰੇ ਵੀਰੋ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਕਿਉਂਕਿ ਹਾਲੇ ਬਹੁਤ ਸਾਰੀਆਂ ਵੀਡੀਓਜ਼ ਔਨ ਦਾ ਵੇ ਨੇ। ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹਨਾਂ ਨਾਲ ਜਿਹੜੀਆਂ ਨਵੀਆਂ ਵੀਡੀਓ ਹਾਲੇ ਅਸੀਂ ਅਪਲੋਡ ਕਰਨੀਆਂ ਨੇ ਉਹ ਤੁਹਾਡੇ ਤੱਕ ਨਹੀਂ ਪਹੁੰਚਣਗੀਆਂ। ਤੇ ਹੁਣ ਅਸੀਂ ਮੇਰੇ ਵੀਰੋ ਪੰਜਵੇਂ ਲੜ ਨੂੰ ਇਸ ਤਰੀਕੇ ਨਾਲ ਮਰੋੜੀ ਦੇ ਕੇ ਲਗਾਉਣਾ ਆ ਤੇ ਇਸ ਪੇਚ ਨੂੰ ਵੀ ਬੜੇ ਧਿਆਨ ਨਾਲ ਲਗਾਉਣਾ ਹੈ, ਖਿੱਚ ਕੇ ਦੱਬ ਕੇ ਲਗਾਉਣਾ ਹੈ ਸ਼ੇਪ ਬਣਾਉਂਦੇ ਹੋਏ, ਤੇ ਪੱਲੇ ਨੂੰ ਉੱਪਰੋਂ ਜੀ ਨੁੱਕਰ ਤੋਂ ਲੈ ਕੇ ਇਸ ਤਰੀਕੇ ਨਾਲ ਖੋਲ੍ਹਣਾ ਆ। ਇਸ ਜਗ੍ਹਾ ਤੇ ਨਾ ਤੁਹਾਡੀ ਦਸਤਾਰ ਦੀ ਜਿਹੜੀ ਸ਼ੇਪ ਆ, ਸ਼ੇਪ ਬਣਨੀ ਚਾਹੀਦੀ ਆ। ਆਪਾਂ ਪੇਚਾਂ ਦਾ ਜਿੱਦਾਂ ਤੁਹਾਨੂੰ ਮੈਂ ਸਟਾਰਟਿੰਗ ਤੋਂ ਕਹਿਣਾ, ਪੇਚ ਨਹੀਂ ਦਿਖਣੇ ਹੈਗੇ। ਪੇਚ ਜੇ ਅਸੀਂ ਸੈੱਟ ਹੀ ਕਰਨੇ ਹੁੰਦੇ, ਆਪਾਂ ਪਹਿਲਾਂ ਸ਼ੁਰੂ ਤੋਂ ਹੀ ਤੁਹਾਨੂੰ ਪੇਚਾਂ ਦੀ ਸਪੇਸ ਆ ਜਿਹੜੀ ਉਹ ਬਰਾਬਰ ਜੀ ਰੱਖ ਕੇ ਦਿਖਾਣੀ ਸੀਗੀ। ਜਿਹੜੀ ਮਰੋੜੀ ਵਾਲੀ ਨੋਰਮਲ ਦਸਤਾਰ ਆ ਉਹਦੇ ਵਿੱਚ ਮੈਂ ਤੁਹਾਨੂੰ ਸਾਰੇ ਪੇਚ ਬਰਾਬਰ ਰੱਖ ਕੇ ਦਿਖਾਏ ਸੀਗੇ, ਬਟ ਇਹਦੇ ਵਿੱਚ ਮੇਨ ਗੱਲ ਆਪਾਂ ਸ਼ੇਪ ਬਣਾਉਣੀ ਹੈ, ਕਿਉਂਕਿ ਅਖੀਰਲੇ ਪੇਚ ਨਾਲ ਤਾਂ ਅਸੀਂ ਇਹ ਸਾਰੇ ਲੜ ਦੋਨਾਂ ਸਾਈਡਾਂ ਤੋਂ ਢੱਕ ਦੇਣੇ ਆ।
ਹੁਣ ਜਿਹੜਾ ਸਾਡਾ ਇਹ ਰਾਈਟ ਸਾਈਡ ਤੋਂ ਪੇਚ ਆਊਗਾ ਨਾ, ਇਸ ਪੇਚ ਨੂੰ ਥੋੜ੍ਹਾ ਢੰਗ ਦੇ ਨਾਲ ਲਗਾਉਣਾ ਆ। ਇਸ ਪੇਚ ਨੂੰ ਆਪਾਂ ਉੱਪਰੋਂ ਜੀ ਦੇਖੋ ਬਰਾਬਰ ਲੈ ਕੇ ਆਉਣਾ ਆ, ਜ਼ਿਆਦਾ ਖੋਲ੍ਹਣਾ ਨਹੀਂ ਇਸ ਪੇਚ ਨੂੰ, ਕਿਉਂਕਿ ਆਪਾਂ ਅਖੀਰਲਾ ਪੱਲਾ ਜਿਹੜਾ ਰਾਈਟ ਸਾਈਡ ਤੋਂ ਘੁੰਮ ਕੇ ਆਉਣਾ ਉਹ ਹਲੇ ਆਉਣਾ ਆ ਹਲੇ। ਤੇ ਹੁਣ ਇਸ ਪੇਚ ਨੂੰ ਪਹਿਲਾਂ ਉੱਪਰੋਂ ਜੀ ਘੁਮਾ ਕੇ ਲੈ ਕੇ ਆਉਣਾ ਆ, ਇੱਥੋਂ ਜੀ ਲਗਾਉਣਾ ਆ। ਇਹਨੂੰ ਅਸੀਂ ਮਰੋੜੀ ਦੇ ਕੇ ਲਾਣਾ ਆ, ਮਰੋੜੀ ਦੇ ਕੇ ਇਹਨਾਂ ਖੱਬੇ ਪਾਸਿਓਂ ਸਾਰੀ ਦਸਤਾਰ ਨੂੰ ਢੱਕ ਦੇਣਾ ਆ। ਉੱਪਰੋਂ ਵੀ ਦਸਤਾਰ ਦੀ ਸ਼ੇਪ ਬਣਾਉਣੀ ਆ, ਇਸ ਪੱਲੇ ਨੂੰ ਨੀਚੇ ਤੱਕ ਨਹੀਂ ਖੋਲ੍ਹਣਾ ਅਸੀਂ, ਇਹਨੂੰ ਖਿੱਚ ਕੇ ਇਸ ਤਰੀਕੇ ਨਾਲ ਮਰੋੜੀ ਦੇ ਕੇ ਹੁਣ ਖੋਲ੍ਹਣਾ ਇਹਨੂੰ ਤੇ ਖੱਬੇ ਪਾਸਿਓਂ ਸਾਰੀ ਦਸਤਾਰ ਨੂੰ ਅਸੀਂ ਢੱਕ ਦੇਣਾ ਹੈ ਇਹਦੇ ਨਾਲ। ਤੇ ਹੁਣ ਦੇਖੋ ਇਸ ਪੱਲੇ ਨੂੰ ਥੋੜ੍ਹਾ ਢੰਗ ਨਾਲ ਖੋਲ੍ਹਣਾ ਪੈਣਾ ਆ ਤੇ ਜ਼ਿਆਦਾ ਖੋਲ੍ਹਣਾ ਪੈਣਾ ਆ, ਕਿਉਂਕਿ ਖੱਬੇ ਪਾਸਿਓਂ ਅਸੀਂ ਸਾਰੀ ਦਸਤਾਰ ਨੂੰ ਇਸ ਪੇਚ ਨਾਲ ਢੱਕਣਾ ਆ। ਪੱਲੇ ਨੂੰ ਖਿੱਚਣਾ ਆ, ਜਿੱਥੋਂ ਜੀ ਅਸੀਂ ਵੀ ਬਣਾਉਣੀ ਆ, ਜਿੱਥੇ ਪਹਿਲਾ ਪੱਲਾ ਲਗਾਇਆ ਸੀ ਉਹ ਤੋਂ ਨੀਵਾਂ ਲਗਾਉਣਾ ਥੋੜ੍ਹਾ ਜਿਹਾ ਪੱਲਾ। ਇਹ ਦੇਖੋ ਪੱਲਾ ਇਹ ਥੋੜ੍ਹਾ ਜਿਹਾ ਨੀਵਾਂ ਲਗਾਉਣਾ ਹੈ, ਕਿਉਂਕਿ ਇਸ ਪੱਲੇ ਨੇ ਨਾ ਉਸ ਲੜ ਦੇ ਉੱਤੇ ਟਿਕਣਾ ਆ। ਜੇ ਅਸੀਂ ਇਕੱਲਾ ਸਿੰਗਲ ਜਿਹਾ ਪੱਲਾ ਰੱਖਦੇ ਤਾਂ ਇਹਨੇ ਖਿਸਕਣਾ ਸ਼ੁਰੂ ਹੋ ਜਾਣਾ ਸੀਗਾ। ਉੱਪਰੋਂ ਜੀ ਪੇਚ ਨੂੰ ਦੇਖੋ ਆਪਾਂ ਕਿੰਨਾ ਜ਼ਿਆਦਾ ਖੋਲ੍ਹ ਰਹੇ ਹਾਂ, ਇਸੇ ਢੰਗ ਨਾਲ ਪੱਲੇ ਨੂੰ ਖੋਲ੍ਹਣਾ ਆ, ਕਿਉਂਕਿ ਇਹਨੂੰ ਆਪਾਂ ਉੱਪਰੋਂ ਜੀ ਘੁਮਾ ਕੇ ਸਾਰੇ ਲੜਾਂ ਦੇ ਅੰਦਰ ਕਰਨਾ ਆ। ਆਪਾਂ ਕੋਈ ਵੀ ਪੇਚ ਉੱਪਰੋਂ ਵੀ ਦਿਖਣ ਨਹੀਂ ਦੇਣਾ ਹੈਗਾ। ਪੇਚ ਨੂੰ ਨਾਲ ਦੀ ਨਾਲ ਨੀਚੋਂ ਜੀ ਸਹੀ ਕਰਾਂਗੇ, ਨਾਲ ਦੀ ਨਾਲ ਉੱਪਰ ਜੀ ਖੋਲ੍ਹਦੇ ਜਾਵਾਂਗੇ। ਇਹਦੇ ਨਾਲ ਪੱਲਾ ਤੁਹਾਡਾ ਇੰਨਾ ਕੁ ਜ਼ਿਆਦਾ ਖੁੱਲ੍ਹ ਜਾਵੇਗਾ ਕਿ ਤੁਹਾਡੀ ਦਸਤਾਰ ਨੂੰ ਉੱਪਰੋਂ ਵੀ ਬੜੀ ਆਸਾਨੀ ਨਾਲ ਢੱਕ ਸਕਦੀ ਹੈ ਇਸੇ ਪੱਲੇ ਨਾਲ। ਪੱਲਾ ਤੁਹਾਡਾ ਜੇ ਜ਼ਿਆਦਾ ਵੱਡਾ ਹੋਵੇਗਾ ਤਾਂ ਵੈਲ ਐਂਡ ਗੁੱਡ ਆ, ਬਹੁਤ ਵਧੀਆ ਗੱਲ ਹੋਵੇਗੀ, ਉਹਨਾਂ ਨਾਲ ਇਸ ਪੱਲੇ ਨੂੰ ਜ਼ਿਆਦਾ ਖੋਲ੍ਹਣਾ ਆਸਾਨ ਹੋ ਜਾਵੇਗਾ। ਜਿੰਨਾ ਜ਼ਿਆਦਾ ਛੋਟਾ ਪੇਚ ਹੋਵੇਗਾ ਨਾ, ਉਨਾ ਜ਼ਿਆਦਾ ਔਖਾ ਹੋ ਜਾਊਗਾ ਤੁਹਾਨੂੰ ਇਹ ਪੇਚ ਨੂੰ ਖੋਲ੍ਹਣਾ ਉੱਪਰ ਤੱਕ। ਤੇ ਹੁਣ ਖੱਬੇ ਪਾਸੇ ਤੋਂ ਦੇਖੋ ਸਾਰੀ ਦਸਤਾਰ ਨੂੰ ਅਸੀਂ ਢੱਕ ਦਿੱਤਾ ਹੋਇਆ, ਕਿਉਂਕਿ ਇਹ ਤੋਂ ਨੀਚੇ ਵਾਲੇ ਸਾਰੇ ਪੱਲੇ ਅਸੀਂ ਇਸ ਸ਼ੇਪ 'ਚ ਲਗਾਏ ਸੀਗੇ ਕਿ ਇਹ ਪੱਲਾ ਸਹੀ ਤਰੀਕੇ ਨਾਲ ਟਿਕ ਜਾਵੇ। ਤਾਂਹੀਓ ਮੈਂ ਤੁਹਾਨੂੰ ਕਹਿ ਰਿਹਾ ਸੀਗਾ ਪਹਿਲੇ ਲਾਏ ਲੜਾਂ ਦੇ ਤੁਸੀਂ ਪੇਚਾਂ ਦਾ ਗੈਪ ਨਾ ਦੇਖੋ, ਬਸ ਇਕੱਲੀ ਦਸਤਾਰ ਦੀ ਸ਼ੇਪ ਦੇਖੋ ਕਿ ਦੋਨਾਂ ਸਾਈਡਾਂ ਤੋਂ ਦਸਤਾਰ ਦੀ ਸ਼ੇਪ ਬਰਾਬਰ ਹੋਵੇ। ਹੁਣ ਸਾਡੀ ਖੱਬੇ ਪਾਸਿਓਂ ਦਸਤਾਰ ਪਲੇਨ ਆ ਜੀ, ਹੁਣ ਸੱਜੇ ਪਾਸਿਓਂ ਪਲੇਨ ਕਰਨੀ ਆ ਅਸੀਂ ਦਸਤਾਰ। ਸੱਜੇ ਪਾਸੇ ਜਿਹੜਾ ਆਪਣਾ ਇਹ ਪੇਚ ਆ, ਇਹਨੂੰ ਤੁਸੀਂ ਚੰਗੀ ਤਰ੍ਹਾਂ ਖੋਲ੍ਹਣਾ ਆ, ਹੋ ਸਕੇ ਤਾਂ ਇਹਨੂੰ ਥੋੜ੍ਹਾ ਗਿੱਲਾ ਵੀ ਕਰ ਸਕਦੇ ਹੋ ਤੁਸੀਂ। ਪੇਚ ਆਪਣਾ ਜਿੰਨਾ ਆਉਣਾ ਚਾਹੀਦਾ ਸੀ ਉਹ ਤੋਂ ਵਧੀਆ ਹੀ ਪੇਚ ਆਇਆ। ਦੇਖੋ ਇਸ ਤਰੀਕੇ ਨਾਲ ਪੱਲੇ ਨੂੰ ਪੂਰਾ ਖੋਲ੍ਹਤਾ ਮੈਂ ਉੱਪਰ ਤੱਕ ਤੇ ਨੀਚੇ ਤੱਕ ਵੀ। ਇਸ ਪੱਲੇ ਨਾਲ ਆਪਾਂ ਸਾਰੀ ਦਸਤਾਰ ਨੂੰ ਉੱਪਰੋਂ ਤੇ ਨੀਚੋਂ ਜੀ ਪਲੇਨ ਕਰ ਦੇਣਾ ਤੇ ਉੱਪਰੋਂ ਹੀ ਸਾਰੀ ਦਸਤਾਰ ਨੂੰ ਢੱਕ ਦੇਣਾ ਆ। ਜਿੱਦਾਂ ਖੱਬੇ ਪਾਸਿਓਂ ਕੀਤਾ ਨਾ, ਵੀਹ ਅਸੀਂ ਸੈਂਟਰ ਦੇ ਵਿੱਚ ਬਣਾਵਾਂਗੇ ਪ੍ਰੋਪਰ, ਪੰਜਾਹ ਆਪਾਂ ਜੇ ਵੱਡੀ ਦਿਖਾਣੀ ਹੁੰਦੀ ਤਾਂ ਨੀਵੀਂ ਬੰਨ੍ਹਦੇ, ਜੇ ਛੋਟੀ ਦਿਖਾਣੀ ਆਪਾਂ ਤਾਂ ਉੱਚੀ ਬੰਨੀ ਅਸੀਂ ਅੱਜ, ਜਿੱਦਾਂ ਨੋਰਮਲੀ ਆਪਾਂ ਬੰਨ੍ਹਦੇ ਹੀ ਹਾਂ ਦਸਤਾਰ ਦੀ ਪੰਜਾਹ। ਤਿੰਨ ਕੁ ਉਂਗਲਾਂ ਦੇ ਗੈਪ ਨਾਲ ਪੰਜਾਹ ਸਜਾਈ ਸੀਗੀ। ਹੁਣ ਇਸ ਪੇਚ ਨੂੰ ਪਲੇਨ ਕਰ ਲੈਣਾ ਪਹਿਲਾਂ, ਇਸ ਤਰੀਕੇ ਨਾਲ ਲਗਾ ਲੈਣਾ। ਵੀਹ ਨੂੰ ਸੈਂਟਰ ਦੇ ਵਿੱਚ ਬਣਾਉਂਦੇ ਹੋਏ ਉੱਪਰੋਂ ਜੀ ਕੱਪੜੇ ਨੂੰ ਅੰਦਰ ਨੂੰ ਫੋਲਡ ਕਰ ਦੇਣਾ ਆ। ਪੇਚ ਨੂੰ ਖਿੱਚ ਕੇ ਲਗਾਉਣਾ ਆ ਤੇ ਇਹਦੇ ਵਿੱਚ ਵੱਟ ਨਹੀਂ ਪੈਣੇ ਚਾਹੀਦੇ, ਪੇਚ ਇੱਕੋ ਦਿਖਣਾ ਚਾਹੀਦਾ ਆ। ਇਹ ਦੋਨਾਂ ਸਾਈਡਾਂ ਤੋਂ ਬਰਾਬਰ ਖਿੱਚ ਕੇ ਨਾ ਅੱਖਾਂ ਦੇ ਬਰਾਬਰ ਕਰ ਲੈਣਾ ਪੇਚਾਂ ਨੂੰ, ਤੇ ਇਹਦੇ ਵਿੱਚ ਸਿਰਵਟਾ ਨਾ ਪੈਣ, ਨਾ ਹੀ ਇਹਦੇ ਵਿੱਚ ਕਿਤੇ ਢਿੱਲ ਹੋਵੇ। ਸਾਰੀ ਢਿੱਲ ਆਪਾਂ ਉੱਪਰਲੇ ਹਿੱਸੇ ਤੇ ਕੱਢ ਦੇਣੀ ਆ ਤੇ ਫਿਰ ਪੇਚ ਨੂੰ ਅੰਦਰ ਕਰ ਦੇਣਾ ਆ। ਹੁਣ ਪਹਿਲਾਂ ਤਾਂ ਜਿੱਥੋਂ ਜੀ ਆਪਾਂ ਇਹ ਇੱਕ ਇਹ ਲੜ ਬਣਾਇਆ ਹੋਇਆ ਨਾ, ਇਹਨੂੰ ਪਹਿਲਾਂ ਅੰਦਰ ਕਰਨਾ ਉੱਥੋਂ ਜੀ, ਫਿਰ ਬਾਕੀ ਬਚਦੇ ਕੱਪੜੇ ਨੂੰ ਅੰਦਰ ਕਰ ਦੇਣਾ ਆ। ਦੋਨਾਂ ਸਾਈਡਾਂ ਤੋਂ ਕੱਪੜੇ ਨੂੰ ਖੋਲ੍ਹ ਕੇ ਆਪਾਂ ਉੱਪਰ ਨੂੰ ਫਿਰ ਦੁਬਾਰਾ ਅੰਦਰ ਨੂੰ ਫੋਲਡ ਕਰਾਂਗੇ। ਹੁਣ ਪਹਿਲਾਂ ਦੋਨੋਂ ਅੱਖਾਂ ਅਸੀਂ ਬਰਾਬਰ ਢੱਕ ਲਈਏ। ਪਿੱਛੇ ਤੱਕ ਜਿਹੜਾ ਇਹ ਪੇਚ ਹੈ ਨਾ ਖੁੱਲ੍ਹਦਾ ਪਿਆ ਥੋੜ੍ਹਾ ਜਿਹਾ, ਕਿਉਂਕਿ ਇਹੀ ਪੇਚ ਸੱਜੇ ਪਾਸੇ ਆਇਆ, ਥੋੜ੍ਹਾ ਖੁੱਲ੍ਹਣਾ ਹੀ ਸੀਗਾ ਇਹ।
ਤੇ ਹੁਣ ਦੋਨਾਂ ਸਾਈਡਾਂ ਤੋਂ ਟਾਈਟ ਕਰਕੇ ਇਹਨੂੰ ਪਿੱਛੇ ਨੂੰ ਅੰਦਰ ਕਰ ਦੇਣਾ ਹੈ ਤੇ ਦੇਖ ਲੈਣਾ ਹੈ ਕਿ ਕਿਤੇ ਕੋਈ ਢਿੱਲ ਨਾ ਪਵੇ ਪੇਚ 'ਚ, ਦੋਨਾਂ ਸਾਈਡਾਂ ਤੋਂ ਟਾਈਟ ਹੋਣੀ ਚਾਹੀਦੀ ਹੈ ਦਸਤਾਰ। ਤੇ ਆਹ ਸੱਜ ਗਈ ਹੋਈ ਜੀ ਸਾਡੀ ਇੱਕ ਨਵੇਂ ਸਟਾਈਲ ਦੀ ਦਸਤਾਰ, ਦੋਨਾਂ ਸਾਈਡਾਂ ਤੋਂ ਪਲੇਨ। ਮੈਂ ਇਹੋ ਜਿਹੀ ਦਸਤਾਰ ਨਾ ਛੋਟੇ ਹੁੰਦੇ ਕਈ ਉਮਰ ਦਰਾਜ ਬੰਦਿਆਂ ਦੇ ਬਹੁਤ ਸਜਾਈ ਦੇਖੀ ਹੈ ਇਹ। ਤੇ ਹੁਣ ਮੈਂ ਇਹਦੀ ਵੀਡੀਓ ਇਸ ਲਈ ਦੇ ਰਿਹਾ ਕਿਉਂਕਿ ਮੈਂ ਨਾ ਤੁਹਾਨੂੰ ਪੇਚਾਂ ਵਾਲੀਆਂ ਦਸਤਾਰਾਂ ਬਹੁਤ ਸਜਾ ਕੇ ਦਿਖਾ ਦਿੱਤੀਆਂ ਹੋਈਆਂ, ਲਹਿਰਾਂ ਵਾਲੀਆਂ ਦਸਤਾਰਾਂ ਵੀ ਕਈ ਸਜਾ ਕੇ ਦਿਖਾ ਦਿੱਤੀਆਂ ਹੋਈਆਂ, ਅਲੱਗ-ਅਲੱਗ ਕਿਸਮ ਦੀਆਂ ਅਲੱਗ-ਅਲੱਗ ਸਟਾਈਲ ਮਿਕਸ ਕਰਕੇ ਆਲ ਇਨ ਵਨ ਦਸਤਾਰ ਵੀ ਸਜਾ ਕੇ ਦਿਖਾ ਦਿੱਤੀ ਹੋਈ ਆ। ਤੁਹਾਨੂੰ ਹਰ ਇੱਕ ਸਟਾਈਲ ਦੇ ਦੁਮਾਲਾ ਸਾਹਿਬ ਦੀ ਵੀਡੀਓ ਵੀ ਦੇ ਦਿੱਤੀ ਹੋਈ ਆ ਮੈਂ, ਤੁਸੀਂ ਚੈਨਲ ਤੇ ਜਾ ਕੇ ਚੈੱਕ ਕਰ ਲਿਆ ਕਰੋ। ਮੈਂ ਲਗਭਗ ਤੁਹਾਨੂੰ ਹਰ ਇੱਕ ਟਾਈਪ ਦੇ ਦੁਮਾਲਾ ਸਾਹਿਬ ਦੀ ਵੀਡੀਓ ਵੀ ਦਿੱਤੀ ਆ, ਦਸਤਾਰ ਦੀ ਵੀ, ਤੇ ਸਿੰਗਰਾਂ ਵਰਗੀਆਂ ਵੀ ਦਸਤਾਰਾਂ ਤੁਹਾਨੂੰ ਸਾਰੀਆਂ ਦੇ ਦਿੱਤੀਆਂ ਹੋਈਆਂ, ਜਿਹੜੀਆਂ ਵੀ ਉਹਨਾਂ ਨੇ ਅਲੱਗ-ਅਲੱਗ ਸਟਾਈਲ ਦੀਆਂ ਬੰਨੀਆਂ ਹੋਈਆਂ ਨੇ। ਤੇ ਹੁਣ ਦੇਖੋ ਆਪਾਂ ਉੱਪਰੋਂ ਜੀ ਸਾਰੇ ਪੱਲਿਆਂ ਨੂੰ ਖੋਲ ਕੇ ਨਾ ਅੰਦਰ ਨੂੰ ਫੋਲਡ ਕਰਤਾ ਦੋਨਾਂ ਹਿੱਸਿਆਂ ਤੋਂ। ਤੇ ਇਸ ਜਗ੍ਹਾ ਤੇ ਪੇਚਾਂ ਦਾ ਜਿਹੜਾ ਢਿੱਲਾ ਪੰਨਾ ਹੈ, ਜਿਹੜੇ ਲੜ ਤੁਹਾਨੂੰ ਢਿੱਲੇ ਲੱਗਦੇ ਉਹ ਆਪਾਂ ਪਿੱਛੋਂ ਲੁੱਪੀ ਦੇ ਅੰਦਰ ਕਰ ਦੇਣਾ ਆ। ਇਸ ਲਈ ਖਿੱਚ ਕੇ ਇਹਨੂੰ ਇੱਥੇ ਇਕੱਠਾ ਕਰ ਦਿਓ। ਹੁਣ ਅਸੀਂ ਉੱਪਰੋਂ ਜੀ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਨਾ ਸਿਰ ਨੂੰ ਢੱਕਣਾ ਆ। ਦੋਨਾਂ ਸਾਈਡਾਂ ਤੋਂ ਪੱਲੇ ਨੂੰ ਖਿੱਚਾਂਗੇ, ਦੋਹਰਾ ਸਿਰ ਨੂੰ ਢੱਕਣਾ ਆ ਅਸੀਂ। ਉੱਪਰਲੇ ਪੱਲੇ ਦਾ ਨਾ ਖੁੱਲ੍ਹਾ ਹਿੱਸਾ ਭਾਵੇਂ ਸੱਜੇ ਪਾਸੇ ਆਵੇ ਭਾਵੇਂ ਖੱਬੇ ਪਾਸੇ ਆਵੇ, ਪੱਲੇ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਅਸੀਂ ਵਿਛਾਉਣਾ ਹੈ ਸਿਰ ਦੇ ਉੱਤੇ, ਫਿਰ ਅਸੀਂ ਸਿਰ ਨੂੰ ਢੱਕਣਾ ਆ। ਧਿਆਨ ਰੱਖਿਓ ਪੱਲੇ ਨੂੰ ਖਿੱਚਣਾ ਆ, ਚੰਗੀ ਤਰ੍ਹਾਂ ਸਾਫ਼ ਕਰਕੇ ਦੋਨਾਂ ਸਾਈਡਾਂ ਤੋਂ ਕੱਪੜੇ ਨੂੰ ਅੰਦਰ ਕਰ ਦੇਣਾ ਹੈ। ਇਸ ਤਰੀਕੇ ਨਾਲ ਦਸਤਾਰ ਤੁਹਾਡੀ ਜਿੰਨੀ ਹੋ ਸਕੇ ਉਨੀ ਜ਼ਿਆਦਾ ਸਾਫ਼ ਸਜਾਉਣ ਦੀ ਕੋਸ਼ਿਸ਼ ਕਰਨੀ ਆ। ਕੱਪੜੇ ਨੂੰ ਚੰਗੀ ਤਰ੍ਹਾਂ ਦੋਨਾਂ ਸਾਈਡਾਂ ਤੋਂ ਅੰਦਰ ਕਰਨਾ ਆ। ਤੇ ਹੁਣ ਤੁਸੀਂ ਪਿਛਲੇ ਹਿੱਸੇ ਤੋਂ ਦਸਤਾਰ ਨੂੰ ਦੇਖ ਸਕਦੇ ਹੋ ਇੱਕ ਵਾਰੀ ਕਿ ਆਪਾਂ ਹਰ ਇੱਕ ਪੇਚ ਨੂੰ ਚੰਗੀ ਤਰ੍ਹਾਂ ਅੰਦਰ ਕੀਤਾ ਆ, ਉੱਪਰੋਂ ਇਸ ਦਸਤਾਰ ਨੂੰ ਆਪਾਂ ਕਲੀਨ ਕੀਤਾ ਹੈ। ਫਿਰ ਲੁੱਪੀ ਵਾਲੇ ਪੱਲੇ ਨੂੰ ਖਿੱਚ ਲਾਂਗੇ। ਇਸ ਜਗ੍ਹਾ ਤੋਂ ਨਾ ਦੋਨੋਂ ਲੜ ਫੜ ਕੇ ਅੰਦਰ ਨੂੰ ਦੱਬ ਦੇਣੇ ਨੇ ਇੱਕ ਦੂਜੇ ਦੇ। ਪਿੰਨ ਨਹੀਂ ਲਗਾਈ, ਲਗਾਉਣ ਨੂੰ ਇੱਥੇ ਇੱਕ ਪਿੰਨ ਲਗਾ ਸਕਦੇ ਸੀ ਜਿੰਨਾ ਪੇਚ ਟਿਕਿਆ ਰਵੇ, ਪਰ ਮੈਂ ਬੈਕ ਸਾਈਡ ਤੇ ਕਦੀ ਵੀ ਇੱਥੇ ਨਾ ਪਿੰਨ ਨਹੀਂ ਲਗਾਉਣਾ। ਹੁਣ ਇਹਨਾਂ ਨੂੰ ਇੱਕ ਵਾਰੀ ਇਕੱਠਾ ਕਰ ਲਿਆ ਤੇ ਹੁਣ ਆਪਾਂ ਦਸਤਾਰ ਦੀ ਜਿਹੜੀ ਆ ਦੂਜੇ ਸ਼ੀਸ਼ੇ ਨਾਲ ਤੁਹਾਨੂੰ ਦੇਖਾਂਗੇ। ਕਈ ਵਾਰ ਨਾ ਸਿਰ ਢੱਕਣ ਵੇਲੇ ਪੇਚਾਂ ਦੇ ਵਿੱਚ ਕਈ ਵਾਰ ਛੋਟੇ ਛੋਟੇ ਵੱਟ ਪੈ ਜਾਂਦੇ ਆ, ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਦੋਨਾਂ ਹਿੱਸਿਆਂ ਤੋਂ, ਖੱਬੇ ਅਤੇ ਸੱਜੇ ਪਾਸੇ। ਤੇ ਉੱਪਰੋਂ ਇਹ ਦਸਤਾਰ ਦਾ ਦੇਖੋ ਦੋਨਾਂ ਪਾਸੇ ਇੱਕ ਇੱਕ ਲੜ ਬਣਦਾ ਪਿਆ ਨਾ, ਅਸੀਂ ਅਖੀਰਲੇ ਪੱਲੇ ਨਾਲ ਸਾਰੇ ਪੇਚ ਢੱਕ ਦਿੱਤੇ ਹੋਏ ਆ ਤੇ ਸ਼ੇਪ ਦੋਨਾਂ ਪਾਸਿਓਂ ਦਸਤਾਰ ਦੀ ਬਰਾਬਰ ਆ। ਤੇ ਪਿਛਲੇ ਹਿੱਸੇ ਤੋਂ ਹੁਣ ਮੇਰੇ ਵੀਰੋ ਆਪਾਂ ਲੁੱਪੀ ਲਗਾਉਣ ਤੋਂ ਪਹਿਲਾਂ ਦਸਤਾਰ ਦੇ ਵਿੱਚ ਕੋਈ ਵੀ ਕਮੀ ਪੇਸ਼ੀ ਲੱਗੇ ਉਹਨੂੰ ਦੂਰ ਕਰ ਲੈਣਾ ਆ, ਸਫਾਈ ਪ੍ਰੋਪਰ ਕਰਨੀ ਆ ਹਰ ਇੱਕ ਹਿੱਸੇ ਤੋਂ ਦਸਤਾਰ ਦੀ। ਫਿਰ ਅਸੀਂ ਪਿੱਛੋਂ ਲੁੱਪੀ ਵਾਲਾ ਪੱਲਾ ਲਗਾਵਾਂਗੇ। ਗੋਲ ਸ਼ੇਪ ਦੇ ਵਿੱਚ ਕਰ ਦਿੱਤਾ ਹੋਇਆ ਆਪਾਂ ਦਸਤਾਰ ਨੂੰ। ਤੇ ਵਧੀਆ ਲੱਗੇ ਤਾਂ ਇਹਦੇ ਤੇ ਇੱਕ ਲਾਈਕ ਜ਼ਰੂਰ ਕਰ ਦੇਣਾ ਵੀਡੀਓ ਤੇ। ਤੇ ਪਿਛਲੇ ਹਿੱਸੇ ਤੋਂ ਹੁਣ ਲੁੱਪੀ ਵਾਲੇ ਪੱਲੇ ਨੂੰ ਨਾ ਦੋਨੋਂ ਸਾਈਡਾਂ ਤੋਂ ਅੰਦਰ ਕਰਕੇ ਸੱਜੇ ਪਾਸਿਓਂ ਵੀ ਅਖੀਰਲਾ ਲੜ ਇਸ ਤਰੀਕੇ ਨਾਲ ਫੜ ਕੇ ਖਿੱਚ ਕੇ ਅੰਦਰ ਕਰ ਦੇਣਾ ਆ ਤੇ ਖੱਬੇ ਪਾਸੇ ਵੀ ਇਸੇ ਤਰੀਕੇ ਨਾਲ ਕਰਨਾ ਆ। ਇਹਦੇ ਨਾਲ ਦਸਤਾਰ ਤੁਹਾਡੀ ਨਾ ਪਿੱਛੇ ਤੱਕ ਸਾਫ਼ ਦਿਖੇਗੀ ਤੇ ਜਿਹੜਾ ਵੀ ਪੇਚਾਂ ਦੇ ਵਿੱਚ ਢਿੱਲਾਪਨ ਹੋਵੇਗਾ, ਕੋਈ ਵੀ ਲੜ ਤੁਹਾਨੂੰ ਢਿੱਲਾ ਲੱਗਦਾ ਹੋਵੇਗਾ ਤਾਂ ਉਹਨੂੰ ਖਿੱਚ ਕੇ ਲੁੱਪੀ ਦੇ ਅੰਦਰ ਕਰ ਦੇਣਾ ਆ। ਇਹਦੇ ਨਾਲ ਪਿਛਲੇ ਹਿੱਸੇ ਤੋਂ ਵੀ ਦਸਤਾਰ ਦੀ ਜਿਹੜੀ ਸਫਾਈ ਆ ਉਹ ਵੱਧ ਜਾਵੇਗੀ। ਤੇ ਫਿਰ ਲੁੱਪੀ ਨੂੰ ਖਿੱਚ ਕੇ ਸੈਂਟਰ ਦੇ ਵਿੱਚ ਅਸੀਂ ਲਗਾ ਦੇਣਾ ਆ। ਇਹਦੇ ਨਾਲ ਹੀ ਇਹ ਦਸਤਾਰ ਦੀ ਵੀਡੀਓ ਸਾਡੀ ਕੰਪਲੀਟ ਹੁੰਦੀ ਹੈ ਜੀ। ਦੇਖੋ ਮੇਰੇ ਵੀਰੋ, ਅੱਜ ਹੈਗੀ ਹੈ ਜੀ ਤੇਰਾਂ ਮਾਰਚ, ਕੱਲ੍ਹ ਚੌਦਾਂ ਮਾਰਚ ਤੇ ਪਰਸੋਂ ਪੰਦਰਾਂ ਮਾਰਚ ਤੇ ਹੋਲਾ ਮਹੱਲਾ। ਤੇ ਹੋਲੇ ਮਹੱਲੇ ਵਾਲੇ ਦਿਨ ਸਾਡੀਆਂ ਡੇਢ ਸੌ ਵੀਡੀਓਜ਼ ਕੰਪਲੀਟ ਹੋਣਗੀਆਂ ਜੀ। ਇਸ ਲਈ ਇੱਕ ਸੌ ਉਣੰਜਵੇਂ ਦਿਨ ਲਈ ਤੇ ਡੇਢ ਸੌਵੇਂ ਦਿਨ ਲਈ ਸਟੇ ਕਨੈਕਟਡ ਰਹੋ, ਕਿਉਂਕਿ ਬਹੁਤ ਹੀ ਖਾਸ ਵੀਡੀਓ ਹੋਣਗੀਆਂ ਉਹ। ਤੇ ਜਿਹੜੇ ਵੀ ਵੀਰ ਸਾਡੇ ਨਾਲ ਹਾਲੇ ਤੱਕ ਨਹੀਂ ਜੁੜੇ ਉਹਨਾਂ ਨੂੰ ਕਹੋ ਕਿ ਵੀਡੀਓਜ਼ ਜ਼ਰੂਰ ਦੇਖਣ, ਕਿਉਂਕਿ ਅਸੀਂ ਰੋਜ਼ ਤੁਹਾਨੂੰ ਇੱਕ ਅਲੱਗ ਕਿਸਮ ਦੀ ਦਸਤਾਰ ਸਜਾ ਕੇ ਦਿਖਾ ਰਹੇ ਹਾਂ। ਕੇਸਾਂ ਨੂੰ ਚੰਗੀ ਤਰ੍ਹਾਂ ਅੰਦਰ ਕਰਨ ਤੋਂ ਬਾਅਦ 'ਚ ਤੁਹਾਨੂੰ ਹਰ ਇੱਕ ਦਸਤਾਰ ਦੇ ਦਰਸ਼ਨ ਕਰਾਵਾਂਗੇ ਜੀ ਹਰ ਇੱਕ ਹਿੱਸੇ ਤੋਂ। ਪਹਿਲਾਂ ਤਾਂ ਫਰੰਟ ਤੋਂ ਦੇਖੋ ਤੁਸੀਂ ਦਸਤਾਰ, ਸੈਂਟਰ ਦੇ ਵਿੱਚ ਵੀ ਆ ਤੇ ਦੋਨਾਂ ਸਾਈਡਾਂ ਤੋਂ ਪਲੇਨ ਦਸਤਾਰ ਹੈ। ਆਪਾਂ ਕੋਈ ਵੀ ਵਟ ਨਹੀਂ ਰਹਿਣ ਦਿੱਤਾ ਦਸਤਾਰ 'ਚ, ਪਲੇਨ ਦਸਤਾਰ ਸਜਾ ਕੇ ਦਿਖਾਈ ਆ ਤੁਹਾਨੂੰ। ਤੇ ਹੁਣ ਤੁਸੀਂ ਸੱਜੇ ਅਤੇ ਖੱਬੇ ਪਾਸੇ ਦੋਨਾਂ ਸਾਈਡਾਂ ਤੋਂ ਦੇਖ ਲਓ। ਇੱਕ ਵਾਰੀ ਖੱਬੇ ਪਾਸੇ ਦੇਖ ਲਓ, ਫਿਰ ਪੂਰਾ ਰਾਊਂਡ ਟਰਨ ਕਰਕੇ ਦਿਖਾਵਾਂਗੇ ਤੁਹਾਨੂੰ ਦਸਤਾਰ ਨੂੰ। ਜਿਹੜੇ ਵੀ ਵੀਰ ਘਰ ਬੈਠੇ ਦਸਤਾਰ ਸਿੱਖਣਾ ਚਾਹੁੰਦੇ ਨੇ ਜਾਂ ਦਸਤਾਰ ਸਿੱਖਣ ਦੇ ਚਾਹਵਾਨ ਨੇ ਮੇਰੇ ਵੀਰੋ, ਉਹ ਸਾਡੀ ਵੀਡੀਓ ਪੂਰੀ ਦੇਖਿਆ ਕਰੋ, ਕਿਉਂਕਿ ਅਸੀਂ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਹਰ ਇੱਕ ਤਰੀਕੇ ਦੀ ਜਾਣਕਾਰੀ ਦੇਣ ਦੀ ਵੀਡੀਓ ਦੇ ਵਿੱਚ। ਤੇ ਜਿਹੜੇ ਵੀ ਵੀਰ ਸਾਡੀ ਵੀਡੀਓਜ਼ ਦੇਖਦੇ ਨੇ ਤੇ ਉਹਨਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਿਓ ਜੀ, ਕਿਉਂਕਿ ਬਹੁਤ ਸਾਰੀਆਂ ਵੀਡੀਓਜ਼ ਔਨ ਦਾ ਵੇ ਨੇ। ਹੋਰ ਵੀਡੀਓ ਨੀਚੇ ਡਿਸਕ੍ਰਿਪਸ਼ਨ 'ਚ ਵੀ ਨੇ, ਜਾਂ ਤੁਸੀਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ ਜੀ। ਤੇ ਸਾਨੂੰ ਸਪੋਰਟ ਕਰਨ ਲਈ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।